ਵਾਲੇ ਸ਼ਬਦ ਅਵਤਾਰ ਬਾਹੁਲਾ ਸ਼ਰੀਫ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੇ ਸਤਿਗੁਰਾਂ ਦੀ ਸਾਜੀ ਨਵਾਜੇ ਗੁਰੂ ਪਿਆਰੇ ਖਾਲਸਾ ਸਤ ਸੰਗਤ ਜੀਓ, ਆਓ ਅੱਜ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਕਾਲ ਪੁਰਖ ਨੇ ਬੜੀ ਅਪਾਰ ਕਿਰਪਾ ਕੀਤੀ, ਅਪਾਰ ਬਖਸ਼ਿਸ਼ ਕੀਤੀ ਹੈ, ਨਜ਼ਰ ਰਹਿਮਤ ਕੀਤੀ ਹੈ। ਸਮੂਹ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਅੱਜ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਬਾਬਾ ਭਾਈ ਮਤੀ ਜੀ, ਜਿਨ੍ਹਾਂ ਦੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਨਤਮਸਤਕ ਹੋਣ ਦਾ ਸਾਨੂੰ ਸੁਭਾਗਾ ਸਮਾਂ ਮਿਲਿਆ ਹੈ। ਅੱਜ ਸੰਗਰਾਂਦ ਦਾ ਦਿਨ ਹੈ, ਭਾਦਰੋਂ ਦਾ ਮਹੀਨਾ ਚੜ੍ਹਿਆ ਹੈ। ਦੁਆ ਕਰਦਾ ਮਹਾਰਾਜ ਦੇ ਚਰਨਾਂ ਵਿੱਚ ਹਰ ਪ੍ਰਾਣੀ ਵਾਸਤੇ ਸੁੱਖ ਦਾ ਆਵੇ, ਚੜ੍ਹਦੀ ਕਲਾ ਵਾਲਾ ਹੋਵੇ। ਮੇਰੇ ਤੋਂ ਪਹਿਲੇ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੇ ਲਾਏ ਧਿਆਨਾਂ ਦੇ ਮਹਾਂਵਾਕ ਅਨੁਸਾਰ ਗੁਰੂ ਘਰ ਦੇ ਕੀਰਤਨੀਏ ਜਥੇ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਮਨੋਹਰ ਕੀਰਤਨ ਸੰਗਤ ਨੂੰ ਸਰਵਣ ਕਰਾਇਆ। ਉਸ ਤੋਂ ਉਪਰੰਤ ਮੇਰੇ ਜਥੇ ਨੂੰ ਹੁਕਮ ਹੋਇਆ ਸਿੱਖ ਇਤਿਹਾਸ ਦੇ ਕੋਈ ਸੁਨਹਿਰੀ ਪੰਨੇ ਮੈਂ ਤੁਹਾਡੀ ਨਜ਼ਰ ਕਰਨ ਦਾ ਯਤਨ ਕਰਾਂਗਾ। ਉਹ ਤੋਂ ਪਹਿਲਾਂ ਇੱਕ ਮੈਂ ਬੇਨਤੀ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ, ਜਿੰਨਾ ਸਮਾਂ ਬੈਠਣਾ ਅਸੀਂ ਮਨ ਨੂੰ ਇਕਾਗਰ ਕਰਕੇ ਬੈਠਣਾ ਤਾਂ ਕਿ ਸਾਡੀ ਹਾਜ਼ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲੱਗ ਜਾਏ, ਸ਼ਹੀਦਾਂ ਦੇ ਪਾਵਨ ਚਰਨਾਂ ਦੇ ਵਿੱਚ ਲੱਗ ਜਾਏ, ਸਾਡੀ ਜ਼ਿੰਦਗੀ ਦੇ ਅਮੋਲ ਘੜੀ ਕਿਸੇ ਲੇਖੇ ਵਿੱਚ ਲੱਗ ਜਾਏ, ਮੈਂ ਇਹਨੂੰ ਸੁਭਾਗੀ ਸਮਝਾਂਗਾ। ਹਾਜ਼ਰੀ ਸਾਡੀ ਤਾਂ ਲੱਗਣੀ ਹੈ। ਮਹਾਰਾਜ ਕਹਿੰਦੇ ਨੇ ਮਨ ਪੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਜ ਰਾਸ, ਜਿਹੜਾ ਮਨ ਕਰਕੇ ਬੈਠੇਗਾ ਹਾਜ਼ਰੀ ਉਹਦੀ ਦਰ ਪ੍ਰਵਾਨ ਹੋਵੇਗੀ। ਭਾਗਾਂ ਵਾਲਿਓ, ਜ਼ਿੰਦਗੀ ਵਿੱਚ ਕਈ ਵਾਰ ਇਕੱਠਿਆਂ ਹੋਣ ਦਾ ਮੌਕਾ ਮਿਲਦਾ ਤੇ ਮਿਲਦਾ ਰਹਿੰਦਾ, ਪਰ ਉਸ ਮੌਕੇ ਤੇ ਇਸ ਮੌਕੇ ਵਿੱਚ ਜਿਵੇਂ ਅਸਮਾਨ ਦਾ ਫਰਕ ਹੈ। ਕਿਉਂ? ਜਿੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ, ਜਿੱਥੇ ਗੁਰਬਾਣੀ ਦੀ ਗੱਲ ਨਾ ਕੀਤੀ ਜਾਵੇ, ਆਪਣੇ ਵੱਡਿਆਂ ਦੇ ਵਿਰਸੇ ਦੀ ਗੱਲ ਨਾ ਕੀਤੀ ਜਾਵੇ, ਆਪਣੇ ਗੌਰਵਮਈ ਇਤਿਹਾਸ ਦੀ ਗੱਲ ਨਾ ਕੀਤੀ ਜਾਵੇ, ਉੱਥੇ ਭਾਵੇਂ ਦੁਨੀਆ ਦਾ ਇਕੱਠ ਗਿਣਤੀ ਮਿਣਤੀ ਭਾਵੇਂ ਲੱਖਾਂ ਦੀ ਤਾਦਾਦ ਵਿੱਚ ਹੋਵੇ, ਅਸੀਂ ਉਹਨੂੰ ਸਤਸੰਗਤ ਦਾ ਰੂਪ ਨਹੀਂ ਕਹਿ ਸਕਦੇ। ਜਿੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੌਦਾਂ ਸੌ ਤੀਹ ਪੰਨੇ ਦਾ ਪ੍ਰਕਾਸ਼ ਜਿੱਥੇ ਸੰਗਤਾਂ ਸਰੋਵਰ ਬਣ ਸਰੋਤੇ ਬਣ ਕੇ ਬੈਠੀਆਂ ਹੋਣ, ਮਾਂ ਸਰੋਵਰ ਦੇ ਵਿੱਚ ਚੁੱਭੀ ਲਾ ਰਹੀਆਂ ਹੋਣ, ਜਿੱਥੇ ਸ਼ਹੀਦਾਂ ਦੀਆਂ ਬਾਤਾਂ, ਸ਼ਹੀਦਾਂ ਦੀਆਂ ਗੱਲਾਂ, ਮਰਦਾਂ ਦੀਆਂ ਕਹਾਣੀਆਂ, ਮਰ- ਮਰਦਾਂ ਦੀਆਂ ਗੱਲਾਂ ਕੀਤੀਆਂ ਜਾਣ, ਉਸ ਸਮੇਂ ਸਤਸੰਗਤ ਦਾ ਰੂਪ ਕਿਹਾ ਜਾਂਦਾ ਹੈ। ਆਓ, ਇਹੋ ਜਿਹੀਆਂ ਘੜੀਆਂ, ਇਹੋ ਜਿਹੇ ਸਮੇਂ ਉਹਨਾਂ ਹੀ ਮਨੁੱਖਾਂ ਨੂੰ, ਉਹਨਾਂ ਪ੍ਰਾਣੀਆਂ ਨੂੰ ਮਿਲਦੇ ਨੇ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ। ਹਜੂਰ ਕਹਿੰਦੇ ਨੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜਿਉ। ਸੋ ਅੱਜ ਸਾਨੂੰ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣਨ ਦਾ ਮੌਕਾ ਮਿਲਿਆ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਸਾਨੂੰ ਆਪਣਾ ਵਿਰਸਾ, ਆਪਣਾ ਇਤਿਹਾਸ ਸੁਣਨ ਦਾ ਮੌਕਾ ਮਿਲਿਆ ਹੈ। ਸਾਰੀਆਂ ਸੰਗਤਾਂ ਮਨ ਨੂੰ ਇਕਾਗਰ ਕਰੀਏ। ਮੇਰੀ ਬੇਨਤੀ ਹੈ, ਸਭ ਤੋਂ ਪਹਿਲਾਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਬਖਸ਼ਿਆ ਹੋਇਆ ਨਾਰਾ ਆਪਣੇ ਮੁਖਾਰਬਿੰਦ ਵਿੱਚੋਂ ਬੁਲਾ ਕੇ ਹਾਜ਼ਰੀ ਲਵਾਉਣ ਦਾ ਯਤਨ ਕਰੀਏ। ਜੋ ਬਲ ਆਪ ਜੀ ਨੂੰ ਗੁਰੂ ਪਾਤਸ਼ਾਹ ਦੇ ਬਖਸ਼ੇ ਹੋਏ ਨਾਰੇ ਵਿੱਚੋਂ ਤਾਕਤ ਤੁਹਾਨੂੰ ਮਿਲੇ, ਬਲ ਮਿਲੇ, ਉਹਦੇ ਵਿੱਚੋਂ ਕਿਣਕਾ ਮਾਤਰ ਬਲ ਢਾਡੀ ਦੇ ਦਾਸ ਦੇ ਜਥੇ ਨੂੰ ਬਖਸ਼ ਦੇਣਾ, ਤਾਂ ਕਿ ਸਾਡੇ ਵਿੱਚ ਵੀ ਕੁਝ ਬਲ ਪੈਦਾ ਹੋ ਜਾਏ, ਸਾਨੂੰ ਥੋੜਾ ਹੌਸਲਾ ਹੋ ਜਾਏ, ਸਾਨੂੰ ਕੋਈ ਐਨਰਜੀ ਮਿਲ ਜਾਏ, ਸਾਨੂੰ ਕੁਝ ਹਿੰਮਤ ਮਿਲ ਜਾਏ, ਸਾਨੂੰ ਕੁਝ ਬੋਲਣੇ ਦੀ ਤਲੀਮ ਆ ਜਾਏ, ਅਸੀਂ ਕੁਝ ਤੁਹਾਨੂੰ ਸੁਣਾ ਸਕੀਏ। ਨਿਮਰਤਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਤੁਹਾਡੀ ਸਾਰੀ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਬਾਣੀ ਦਾ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿੱਥੇ ਜੋੜ ਮੇਲੇ ਵਿੱਚ ਸਾਨੂੰ ਬੈਠਣ ਦਾ ਸੁਭਾਗਾ ਸਮਾਂ ਮਿਲਦਾ ਹੈ, ਸਾਨੂੰ ਆਪਣੇ ਵੱਡਿਆਂ ਦੀ ਕਹਾਣੀਆਂ, ਉਹਨਾਂ ਦਾ ਇਤਿਹਾਸ ਯਾਦ ਕਰਨ ਦਾ ਔਰ ਸੁਣਨ ਦਾ ਵੀ ਮੌਕਾ ਮਿਲਦਾ ਹੈ। ਸਿਆਣੇ ਕਹਿੰਦੇ ਨੇ, ਗੁਰ ਇਤਿਹਾਸ, ਹਿਸਟਰੀ, ਤਾਰੀਖ ਕੌਮ ਦੀ ਜਿੰਦ ਜਾਨ ਹੋਇਆ ਕਰਦਾ ਹੈ। ਭਾਗਾਂ ਵਾਲਿਓ, ਇਹ ਜਿੰਨੀਆਂ ਕੌਮਾਂ ਦੁਨੀਆ ਦੇ ਤਖਤ ਤੇ ਬੈਠੀਆਂ ਨੇ ਨਾ, ਵਸ ਰਹੀਆਂ, ਰਹਿ ਰਹੀਆਂ, ਉਹ ਸਾਰੀਆਂ ਕੌਮਾਂ ਆਪਣੇ ਵੱਡਿਆਂ ਦੇ ਇਤਿਹਾਸ ਦੇ ਸਿਰ ਤੇ ਜਿਉਂਦੀਆਂ ਜਾਗਦੀਆਂ ਨੇ। ਇਤਿਹਾਸ ਕੌਮ ਦੀ ਜਿੰਦ ਜਾਨ ਹੈ, ਇਤਿਹਾਸ ਕੌਮ ਦਾ ਸਰਮਾਇਆ ਹੋਇਆ ਕਰਦਾ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਸਤ ਸੰਗਤ ਜੀ, ਉਹ ਦੁਨੀਆ, ਉਹ ਕੌਮਾਂ ਦੁਨੀਆ ਵਿੱਚੋਂ ਸਦਾ ਵਾਸਤੇ ਅਲੋਪ ਹੋ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਸਾਡਾ ਫਰਜ਼ ਬਣਦਾ ਹੈ ਅਸੀਂ ਆਪਣੇ ਇਤਿਹਾਸ ਨੂੰ, ਗੌਰਵਮਈ ਇਸ ਵਿਰਸੇ ਨੂੰ ਇੱਕ ਕੰਜੂਸ ਦੀ ਤਿਜੋਰੀ ਵਾਂਗ ਸਾਂਭ ਕੇ ਰੱਖ- ਸਾਂਭ ਕੇ ਰੱਖੀਏ। ਕੰਜੂਸ ਕਦੇ ਆਪਣੀ ਤਿਜੋਰੀ ਨੂੰ ਹੱਥ ਨਹੀਂ ਲਾਉਣ ਦਿੰਦਾ। ਉਹਦੇ ਵਾਂਗੂ ਅਸੀਂ ਕਿਤੇ ਗੈਰ ਨੂੰ ਕਿਸੇ ਆਪਣੇ ਦੁਸ਼ਮਣ ਨੂੰ, ਕਿਸੇ ਆਪਣੇ ਵੈਰੀ ਨੂੰ ਆਪਣੇ ਇਤਿਹਾਸ ਵੱਲ ਝਾਕਣ ਨਾ ਦਈਏ ਤਾਂ ਕਿ ਕਿਤੇ ਸਾਡਾ ਇਤਿਹਾਸ ਨਾ ਖਤਮ ਕਰ ਦੇ। ਸਤਿਕਾਰਯੋਗ ਸਤਿ ਸੰਗਤ ਜੀ, ਸ਼ੈਤਾਨ ਲੋਕ ਅੱਜ ਵੀ, ਪਹਿਲਾਂ ਵੀ ਉਹਨਾਂ ਨੇ ਸੋਚਣੀ ਕਿ ਇਹੋ ਜਿਹੀ ਸੀ ਜਿਹੜੀ ਕੌਮ ਨੂੰ ਕਹਿੰਦੇ ਖਤਮ ਕਰਨਾ ਹੋਵੇ ਨਾ, ਬਸ ਇੱਕ ਫਾਰਮੂਲਾ ਵਰਤੋ, ਜਾਂ ਉਹਦੇ ਵਿੱਚ ਵੜ ਜਾਓ, ਉਹਦੇ ਵਿੱਚ ਫੁੱਟ ਪਾ ਦਿਓ, ਦੋਫਾੜ ਕਰ ਦਿਓ, ਜਾਂ ਫਿਰ ਉਹਦੇ ਵਿੱਚ ਵੜ ਕੇ ਉਹਦਾ ਇਤਿਹਾਸ ਖਤਮ ਕਰ ਦਿਓ। ਗੱਲਾਂ ਦੋਏ ਮਾੜੀਆਂ ਨੇ। ਇਤਿਹਾਸ ਖਤਮ ਹੋ ਗਿਆ, ਕੌਮ ਖਤਮ ਹੋ ਗਈ। ਜੇ ਫੁੱਟ ਪੈ ਜਾਏ, ਫੁੱਟ ਤਾਂ ਚੰਦਰੀ ਸਭ ਤੋਂ ਭੈੜੀ ਹੈ। ਆ ਹੁਣ ਫੁੱਟ ਪਈ ਹੋਈ ਨਾ, ਕਿਸੇ ਪਰਿਵਾਰ ਵਿੱਚ ਫੁੱਟ ਪੈ ਜਾਏ, ਪਰਿਵਾਰ ਦਾ ਸਤਿਆਨਾਸ਼। ਕਿਸੇ ਪਾਰਟੀ ਵਿੱਚ ਫੁੱਟ ਪੈ ਜਾਏ, ਉਹ ਪਾਰਟੀ ਦਾ ਸਤਿਆਨਾਸ਼। ਕਿਸੇ ਮੁਲਕ ਵਿੱਚ ਫੁੱਟ ਪੈ ਜਾਏ, ਉਹ ਪਰਿਵਾਰ, ਉਸ ਮੁਲਕ ਦਾ ਵੀ ਕੁਝ ਨਹੀਂ ਰਹਿੰਦਾ। ਸਤਿਕਾਰਯੋਗ ਸਤਿ ਸੰਗਤ ਜੀ, ਬੜਾ ਸੁੰਦਰ ਲਿਖਿਆ ਕਿਸੇ ਨੇ, ਉਹ ਕਹਿੰਦਾ ਮਾਂ ਫੁੱਟ ਕੇ ਪਾਣੀ ਦੇ ਵਿੱਚ ਕੱਢਦੇ, ਫੁੱਟਾਂ ਫੁੱਟ ਕੇ ਆਪਾ ਗੁਆਉਂਦੀਆਂ ਨੇ।
ਵਾਹ
ਪਾਹ ਫੁੱਟੇ ਹਨੇਰੇ ਦਾ ਨਾਸ ਹੁੰਦਾ, ਫੁੱਟ ਫੁੱਟੀਆਂ ਦਹੀਂ ਲੜਕਾਉਂਦੀਆਂ ਨੇ। ਟੀਂਡੇ ਖਿੜੇ ਕਪਾਹ ਦੇ ਚੁਗੇ ਜਾਂਦੇ, ਮੁੱਛਾਂ ਫੁੱਟ ਹੰਕਾਰ ਲਿਆਂਦੀਆਂ ਨੇ।
ਵਾਹ,
ਜਿਹੜੀਆਂ ਕੌਮਾਂ ਵਿੱਚ ਮਿੱਤਰੋ ਫੁੱਟ ਪੈ ਜਾ, ਕੌਮਾਂ ਹੀ ਗਰਕ ਹੋ ਜਾਂਦੀਆਂ ਨੇ। ਸਭ ਤੋਂ ਭੈੜੀ ਫੁੱਟ ਹੈ। ਏਕਾ ਕੁੜੀਆਂ ਨੂੰ ਸਵਰਗ ਬਣਾ ਦਿੰਦਾ, ਢਾਹ ਦਿੰਦੀ ਹੈ ਫੁੱਟ ਚਵਾਰਿਆਂ ਨੂੰ। ਚੱਪੂ ਦੋਨੋਂ ਹੀ ਜਦੋਂ ਮਜ਼ਬੂਤ ਹੁੰਦੇ, ਚੁੰਮ ਲੈਂਦੀ ਹੈ ਕਿਸ ਦੇ ਕਿਨਾਰਿਆਂ ਨੂੰ। ਆਓ ਮੈਂ ਤੁਹਾਡੀ ਸੇਵਾ ਵਿੱਚ ਅੱਜ ਮੈਨੂੰ ਹੁਕਮ ਹੋਇਆ, ਤਕਰੀਬਨ ਦੋ ਸਾਲ ਦਾ, ਤਿੰਨ ਸਾਲ ਦਾ ਗੈਪ ਪੈ ਗਿਆ ਮੇਰੇ ਢਾਡੀ ਜਥੇ ਦਾ। ਇਹ ਤੋਂ ਪਹਿਲਾਂ ਮੈਂ ਵੀਹ ਕੁ ਵਾਰ ਮੈਂ ਸੇਵਾ ਕਰਕੇ ਸੰਗਤ ਦੇ, ਅੱਜ ਦੋ ਤਿੰਨ ਸਾਲ ਬਾਅਦ ਮੈਨੂੰ ਮੌਕਾ ਮਿਲਿਆ। ਹੁਕਮ ਹੋਇਆ ਉਚੇਚੇ ਤੌਰ ਤੇ ਕਿ ਭਾਰਤ ਮਾਤਾ ਦਾ ਮਹਾਨ ਸਪੂਤ ਹੈ, ਪੰਜਾਬਣ ਮਾਂ ਦੀ ਕੁੱਖ ਦਾ ਗਹਿਣਾ, ਪੰਜਾਬ ਦੀ ਮਿੱਟੀ ਦਾ ਜੰਪਲ, ਇੱਕ ਆਜ਼ਾਦੀ ਦਾ ਪਾਠਕ, ਇੱਕ ਕ੍ਰਾਂਤੀਕਾਰੀ ਮਹਾਨ ਰੂਹ, ਉਹ ਦੇਸ਼ ਭਗਤ ਦੀ ਗਾਥਾ ਸੁਣਾਈ ਜਾਵੇ। ਮੈਂ ਯਤਨ ਕਰਾਂਗਾ ਜੇ ਸੰਗਤ ਦੀ ਆਸ਼ੀਰਵਾਦ ਦਾ ਸਦਕਾ ਹੋ ਜਾਏ। ਉਹ ਦੇਸ਼ ਭਗਤ ਕੌਣ ਹੈ? ਉਹ ਪੰਜਾਬਣ ਮਾਂ ਦਾ ਸਪੂਤ ਕੌਣ ਹੈ? ਉਹ ਭਾਰਤ ਮਾਤਾ ਦਾ ਇਨਕਲਾਬੀ ਯੋਧਾ ਕੌਣ ਹੈ? ਸਤਿਕਾਰਯੋਗ ਸਾਧ ਸੰਗਤ ਜੀ, ਜੇ ਮੈਂ ਪੰਜਾਬ ਦੀ ਗੱਲ ਕਰਾਂ ਨਾ, ਪੰਜਾਬ ਦੀ ਧਰਤੀ ਬੜੀ ਕਰਮਾਂ ਵਾਲੀ ਧਰਤੀ ਹੈ।
ਵਾਹ,
ਜੇ ਅਸੀਂ ਇਹਨੂੰ ਸਹੀ ਮਾਇਨੇ ਵਿੱਚ ਇਹ ਗੱਲ ਕਹਿ ਦਈਏ ਕਿ ਪੰਜਾਬ ਦੀ ਧਰਤੀ ਮਰਦਾਂ ਦੀ ਜੂਹ ਹੈ,
ਆਹ
ਇਹ ਪੰਜਾਬ ਦੀ ਧਰਤੀ ਮਰਦਾਂ ਦੀ ਜੂਹ ਹੈ, ਇਹ ਆਸ਼ਕਾਂ ਦਾ ਬੇਲਾ ਹੈ, ਇਹ ਸ਼ਾਹ ਸਵਾਰਾਂ ਦਾ ਪਿੜ ਹੈ।
ਵਾਹ,
ਇਹ ਧਰਤੀ ਨਹੀਂ ਕਮਜ਼ੋਰਾਂ ਦੀ, ਇਹ ਮੁਲਕ ਨਹੀਂ ਬਿਮਾਰਾਂ ਦਾ, ਇਹ ਜੂਹ ਹੈ ਵੀਰ ਬਹਾਦਰਾਂ ਦੀ, ਇਹ ਪਿੜ ਹੈ ਸ਼ਾਹ ਸਵਾਰਾਂ ਦਾ।
ਬਈ ਵਾਹ,
ਜੋ ਇੱਥੇ ਜਿਉਣਾ ਚਾਹੁੰਦਾ ਹੈ ਉਹ ਛਾਤੀ ਤਾਣ ਖਲੋ ਜਾਵੇ, ਜਿੱਧਰ ਨੂੰ ਇਹਦੀ ਅੱਖ ਉੱਠੇ ਉੱਧਰ ਹੀ ਚਾਨਣ ਹੋ ਜਾਵੇ।
ਹੋ ਜਾਵੇ।
ਇਹ ਪੰਜਾਬ ਦੀ ਧਰਤੀ ਹੈ।
ਇਹਨੂੰ ਪੰਜਾਬ ਇਹਨੂੰ ਪੰਜਾਬ ਕਿਉਂ ਕਿਹਾ ਜਾਂਦਾ? ਮੇਰੇ ਤੋਂ ਸਿਆਣੇ ਬੈਠੇ ਨੇ। ਪੰਜ ਆਬ, ਪੰਜਾਂ ਪਾਣੀਆਂ ਦੀ ਇਹ ਧਰਤੀ, ਇਹ ਪੰਜਾਂ ਪਾਣੀਆਂ ਵਿੱਚ ਕਿਰਿਆ ਹੋਇਆ ਇਹ ਧਰਤ, ਇਹ ਜ਼ਮੀਨ, ਇਹ ਸਰਜ਼ਮੀਨ, ਇਹਨੂੰ ਪੰਜਾਂ ਆਬਾਂ ਦੀ ਧਰਤੀ, ਪੰਜਾਂ ਪਾਣੀਆਂ ਦੀ, ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ। ਇਹਨੂੰ ਪੰਜਾਬ ਇਹਦਾ ਨਾਂ ਹੈ। ਬੜਾ ਸੁੰਦਰ ਪੰਜਾਬ ਹੈ। ਪਰ ਜ਼ਮਾਨੇ ਨੇ ਐਸਾ ਕੰਮ ਕੀਤਾ, ਲੋਹੜਾ ਮਾਰਿਆ ਇਸ ਪੰਜਾਬ ਨੂੰ, ਕਿਸੇ ਚੰਦਰੇ ਦੀ ਨਜ਼ਰ ਲੱਗ ਗਈ। ਕੱਲ ਪੰਦਰਾਂ ਅਗਸਤ ਮਨਾਈ ਗਈ ਹੈ, ਸਾਡੇ ਵਿੱਚ ਲਾਹੌਰ ਸਦਾ ਵਾਸਤੇ ਖਤਮ ਹੋ ਗਿਆ, ਖੁੱਸ ਗਿਆ। ਸਾਡੇ ਵਿੱਚੋਂ ਪੰਜ ਆਬ ਖਤਮ ਹੋ ਗਏ, ਪੰਜ ਸਾਡੇ ਕੋਲ ਰਹਿ ਗਏ, ਪੰਜ ਕਿਧਰੇ ਢਾਈ ਪਾਕਿਸਤਾਨ ਵਿੱਚ ਚਲ ਗਏ, ਢਾਈ ਸਾਡੇ ਕੋਲ ਰਹਿ ਗਏ। ਪਰ ਲੇਕਿਨ ਨਾ ਸਾਡਾ ਵੀ ਪੰਜਾਬ ਹੈ, ਕਿਤੇ ਲਹਿੰਦਾ ਪੰਜਾਬ ਬਣ ਗਿਆ, ਕਿਤੇ ਚੜ੍ਹਦਾ ਪੰਜਾਬ ਬਣ ਗਿਆ। ਮੈਂ ਉਦੋਂ ਦੇ ਪੰਜਾਬ ਦੀ ਗੱਲ ਕਰ ਰਿਹਾ ਜਦੋਂ ਅਸੀਂ ਸੱਚਮੁੱਚ ਬਿਲਕੁਲ ਹੀ ਪੰਜਾਂ ਦਰਿਆਵਾਂ ਦੇ ਮਾਲਕ ਸੀ। ਉਸ ਪੰਜਾਂ ਦਰਿਆਵਾਂ ਦੇ ਮਾਲਕ, ਪੰਜਾਂ ਦਰਿਆਵਾਂ ਦੀ ਧਰਤੀ ਦੇ ਪ੍ਰਥਾਏ ਮੈਂ ਕੁਝ ਚੰਦ ਲਾਈਨਾਂ ਲਿਖਣ ਦਾ ਯਤਨ ਕੀਤਾ। ਬਈ ਰਹਿਤ ਵੱਖਰੀ ਵੱਖਰੀ ਬੋਲ ਬਾਣੀ, ਐ ਪਰਪੱਕ ਸੰਸਾਰ ਪੰਜਾਬੀਆਂ ਦਾ।
ਬਈ ਵਾਹ।
ਧਿਆਨ ਦਿਓ, ਰਹਿਤ ਵੱਖਰੀ ਵੱਖਰੀ ਬੋਲ ਬਾਣੀ, ਰਹਿਤ ਵੱਖਰੀ ਵੱਖਰੀ ਬੋਲ ਬਾਣੀ, ਐ ਪਰਪੱਕ ਸੰਸਾਰ ਪੰਜਾਬੀਆਂ ਦਾ। ਵਿਰਸਾ ਬਹੁਤ ਅਮੀਰ, ਇਤਿਹਾਸ ਉੱਤਮ, ਉੱਚਾ ਸੁੱਚਾ ਆਚਾਰ ਪੰਜਾਬੀਆਂ ਦਾ। ਹਿੰਮਤ, ਪ੍ਰੇਮ, ਦੇਸ਼ ਬਹਾਦਰੀ ਲਈ ਮੰਨਦੇ ਲੋਕੀ ਕਿਰਦਾਰ ਪੰਜਾਬੀਆਂ ਦਾ। ਸ਼ਾਲਾ ਚਮਕਦਾ ਰਹੇ ਆਕਾਸ਼ ਉੱਤੇ ਚੰਨ ਵਾਂਗ ਵਕਾਰ ਪੰਜਾਬੀਆਂ ਦਾ।
ਪੰਜਾਬੀਆਂ ਦਾ।
ਆ ਸੁਣੀਏ ਬੜੇ ਪਿਆਰ ਦੇ ਨਾਲ। ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀ ਸਾਰੀ ਮੂਵਮੈਂਟ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਨਿਮਾਣੇ ਜਥੇ ਦੇ ਸਦਕੇ ਸੰਗਤ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅੱਜ ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰ ਰਿਹਾ ਇਹ ਪੰਜਾਂ ਦਰਿਆਵਾਂ ਦੀ ਧਰਤੀ ਦੀ ਤਾਰੀਫ। ਚੁੱਕੀ ਹੈ ਕਿਸੇ ਸਿਆਣੇ ਨੇ ਕਲਮ, ਕੋਰੇ ਦੀ ਕਾਗਜ਼ ਦੀ ਹਿੱਕ ਦੇ ਉੱਤੇ ਇਹਨਾਂ ਪੰਜਾਂ ਪਾਣੀਆਂ ਦੀ, ਪੰਜਾਂ ਦਰਿਆਵਾਂ ਦੀ ਇਹ ਧਰਤੀ, ਪੰਜਾਬ ਦੀ ਧਰਤੀ ਨੂੰ ਜਿਵੇਂ ਆਪਣੀ ਕਲਮਬੰਦ ਕੀਤਾ, ਢਾਡੀ ਜਥਾ ਗਿਆਨੀ ਅਵਤਾਰ ਸਿੰਘ ਸਾਥੀ ਇਉਂ ਬਿਆਨ ਕਰਦੇ ਜਾ ਰਹੇ ਨੇ।
ਉਹ ਧਰਤੀ ਪੰਜ ਦਰਿਆ ਦੀ ਬੜੀ ਹੀ ਕਰਮਾਂ ਵਾਲੀ ਏ, ਧਰਤੀ ਪੰਜ ਦਰਿਆ ਦੀ ਬੜੀ ਹੀ ਭਾਗਾਂ ਵਾਲੀ ਏ, ਜਿੱਥੇ ਇਨਕਲਾਬ ਦੇ ਪੈਦਾ ਹੋਏ ਸੂਰੇ, ਜਿੱਥੇ ਇਨਕਲਾਬ ਦੇ ਪੈਦਾ ਹੋਏ ਸੂਰੇ।
ਧਾਰ ਮਨੁੱਖੀ ਜਾਮਾ ਜਨਮ ਲਿਆ ਇੱਥੇ ਗੁਰੂਆਂ ਨੇ, ਧਾਰ ਮਨੁੱਖੀ ਜਾਮਾ। ਧਾਰ ਮਨੁੱਖੀ ਜਾਮਾ ਜਨਮ ਲਿਆ ਇੱਥੇ ਗੁਰੂਆਂ ਨੇ, ਕਹਿਣੀ ਕਰਨੀ ਅਤੇ ਕਥਨੀ ਦੇ ਹੋਏ ਪੂਰੇ। ਉਹ ਕਹਿਣੀ ਕਰਨੀ ਅਤੇ ਕਥਨੀ ਦੇ ਹੋਏ ਪੂਰੇ।
ਉਹ ਸੰਤਾਂ ਭਗਤਾਂ ਅਤੇ ਫਕੀਰਾਂ ਦੀ ਏ ਧਰਤੀ ਏ, ਧਰਤੀ ਏ ਸੰਤਾਂ ਭਗਤਾਂ ਦੀ। ਸੰਤਾਂ ਭਗਤਾਂ ਅਤੇ ਫਕੀਰਾਂ ਦੀ ਏ ਧਰਤੀ ਏ, ਸੰਤਾਂ ਭਗਤਾਂ ਅਤੇ ਫਕੀਰਾਂ ਦੀ ਏ ਧਰਤੀ ਏ। ਉਹ ਪੜ੍ਹ ਕੇ ਕਾਵਿ ਜਿਨ੍ਹਾਂ ਦੀ ਦਿਲ ਨੂੰ ਆਣ ਸਰੂਰੇ, ਪੜ੍ਹ ਕੇ ਕਾਵਿ ਜਿਨ੍ਹਾਂ ਦੀ ਦਿਲ ਨੂੰ ਆਣ ਸਰੂਰੇ।
ਜੋਧ ਬੱਬਰ ਅਕਾਲੀ ਪੈਦਾ ਕੀਤੇ ਇਸ ਧਰਤੀ ਨੇ, ਜੋਧ ਬੱਬਰ ਬਈ। ਜੋਧੇ ਬੱਬਰ ਅਕਾਲੀ ਪੈਦਾ ਕੀਤੀ ਇਸ ਧਰਤੀ ਨੇ, ਜਿਨ੍ਹਾਂ ਦੀ ਬੜਕ ਤੋਂ ਡਰਦਾ ਗੋਰਾ ਭੱਜਿਆ ਮੂਹਰੇ, ਜਿਨ੍ਹਾਂ ਦੀ ਬੜਕ ਤੋਂ ਡਰਦਾ ਗੋਰਾ ਜਿਆ ਮੂਰੇ।
ਉਹ ਚੜ੍ਹ ਕੇ ਫਾਂਸੀਆਂ ਉੱਤੇ ਗਾਉਂਦੇ ਗੀਤ ਆਜ਼ਾਦੀ ਦੇ, ਚੜ੍ਹ ਕੇ ਫਾਂਸੀਆਂ ਉੱਤੇ ਗਾਉਂਦੇ ਗੀਤ ਆਜ਼ਾਦੀ ਏ। ਆਸ਼ਿਕ ਕਰਨ ਕਲੋਲਾਂ ਮੌਤ ਤਾਈਂ ਉਹ ਘੂਰੇ, ਆਸ਼ਿਕ ਕਰਨ ਕਲੋਲਾਂ ਮੌਤ ਤਾਈਂ ਉਹ ਘੂਰੇ।
ਓ ਮਾਤਾ ਭਾਗੋ ਤੇ ਹਰਚਰਨ ਕੌਰ ਰਾਣੀ ਝਾਂਸੀ ਨੇ, ਮਾਤਾ ਭਾਗੋ ਬਈ, ਮਾਤਾ ਭਾਗੋ ਤੇ ਹਰਚਰਨ ਕੌਰ ਰਾਣੀ ਝਾਂਸੀ ਨੇ ਜਾ ਕੇ ਵਿੱਚ ਜੰਗ ਦੇ ਦੁਸ਼ਮਣ ਕੀਤੇ ਦੂਰੇ। ਓ ਜਾ ਕੇ ਵਿੱਚ ਜੰਗ ਦੇ ਦੁਸ਼ਮਣ ਕੀਤੇ ਦੂਰੇ।
ਓ ਬਾਬਾ ਦੀਪ ਸਿੰਘ ਜੇ ਯੋਧੇ ਇਸ ਪੰਜਾਬ ਦੇ, ਬਾਬਾ ਦੀਪ ਸਿੰਘ ਦੇ, ਬਾਬਾ ਦੀਪ ਸਿੰਘ ਜੇ ਯੋਧੇ ਇਸ ਪੰਜਾਬ ਦੇ, ਬਾਬਾ ਦੀਪ ਸਿੰਘ ਜੇ ਯੋਧੇ ਇਸ ਪੰਜਾਬ ਦੇ। ਜਾਂਦੀ ਪੇਸ਼ ਕੋਈ ਨਾ ਸੂਰਮੇ ਵਰਗੇ ਝੂਰੇ, ਜਾਂਦੀ ਪੇਸ਼ ਕੋਈ ਨਾ ਮੌਤ ਵੀ ਖੜ ਕੇ ਝੂਰੇ।
ਅਣਖੀ ਜੋਧੇ ਚੰਨਾ ਸੋਹਣੇ ਦੇਸ਼ ਪੰਜਾਬ ਦੇ, ਅਣਖੀ ਜੋਧੇ ਬਈ, ਅਣਖੀ ਜੋਧੇ ਚੰਨਾ ਸੋਹਣੇ ਦੇਸ਼ ਪੰਜਾਬ ਦੇ, ਕਰਦੇ ਦੁਸ਼ਮਣ ਦੇ ਜੰਗ ਵਿੱਚ ਜਾ ਕੇ ਚੂਰੇ। ਉਹ ਕਰਦੇ ਦੁਸ਼ਮਣ ਦੇ ਜੰਗ ਵਿੱਚ ਜਾ ਕੇ ਚੂਰੇ। ਓ ਹੋ।